ਮੈਂ ਬੜੇ ਛੋਟੇ ਲੈਵਲ ਤੋਂ, ਕਿਉਂ ਇਹ ਚੀਜ਼ਾਂ ਹੈ ਨਹੀਂ ਸੀਗੀਆਂ ਕੋਈ ਵੀ ਜਿਹੜੀਆਂ ਅਸੀਂ ਅੱਜ ਦੇਖਦੇ ਹਾਂ। ਪਰਮਾਤਮਾ
ਕਿਰਪਾ ਕਰਕੇ ਡੈਕੋਰਮ ਬਣਾਈਏ ਸਮਾਗਮ ਦਾ। ਸਾਰੇ ਜਣੇ ਬੈਠਣ ਦੀ ਕਿਰਪਾਲਤਾ ਕਰੋ। ਆਰਐਸਓ ਦੇ ਮੈਂਬਰ ਸਾਹਿਬਾਨ, ਕਿਰਪਾ ਕਰਕੇ ਬੈਠ ਜਾਓ ਜੀ, ਤਾਂ ਜੋ ਜਿਹੜਾ ਅੱਜ ਅਸੀਂ ਦੇ ਵੀ ਆਉਣ ਵਾਲੇ ਸਾਲਾਂ ਵਿੱਚ ਅਸੀਂ ਹੱਕਦਾਰ ਹੋਈਏ। ਉਹ ਜਿਹੜੇ ਫਾਰਮੂਲਾ ਅਸੀਂ ਸੁਣਦੇ ਹਾਂ, ਭਾਈ ਸਾਹਿਬ ਭਾਈ ਨਛੱਤਰ ਸਿੰਘ ਜੀ ਭਰੀ, ਅਵਾਰਡੀ ਭਾਈ ਲਾਲੋ ਜੀ 2024। ਬੋਲੇ ਸੋ ਨਿਹਾਲ।
ਬਾਬਾ ਲਾਲੋ ਜੀ ਦੇ ਜਨਮ ਦਿਹਾੜੇ ਤੇ ਸਮੂਹ ਸਾਧ ਸੰਗਤਾਂ ਵੱਲੋਂ, ਰਾਮਗੜ੍ਹੀਆ ਆਰਗੇਨਾਈਜੇਸ਼ਨ ਵੱਲੋਂ ਆਪ ਜੀ ਦੀ ਹਜ਼ੂਰੀ ਵਿੱਚ ਇਲਾਹੀ ਬਾਣੀ, ਪਵਿੱਤਰ ਬਾਣੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਰੱਖੇ ਗਏ। ਉਪਰੰਤ ਹਰ ਜਸ ਕੀਰਤਨ, ਵਿਚਾਰਾਂ ਕੀਤੀਆਂ ਗਈਆਂ। ਪਾਕ ਬਾਣੀ ਪੜ੍ਹਦਿਆਂ
ਵੱਡੇ ਵੀਰ, ਵੱਡੇ ਤਾਂ ਨਹੀਂ, ਮੈਂ ਬਰਾਬਰ ਦੇ ਹੀ ਹਾਂ।
ਹਾਂਜੀ।
ਤੇ ਇੱਕ ਤਾਂ ਨਾਮ ਮੈਨੂੰ ਉਹਨਾਂ ਦਾ ਪਤਾ।
ਠੀਕ ਹੈ ਸਰ।
ਸੋ ਹੰਸਪਾਲ ਜੀ ਦੇ ਨਾਲ ਆਪਣੇ ਦੋ ਤਿੰਨ ਨੌਜਵਾਨ ਜਾਣ।
ਠੀਕ ਹੈ ਜੀ। ਹਾਂਜੀ।
ਭਾਜੀ ਸੁਰਜੀਤ ਸਿੰਘ ਨੀਲਾ ਮਹਿਲ ਜੋ ਜਲੰਧਰ ਤੋਂ ਆਏ ਨੇ, ਮੇਰੇ ਵੱਡੇ ਵੀਰ। ਸੋ ਨਿਹਾਲ। ਸੋ ਮੈਂ ਭਾਈ ਮਨਜੀਤ ਸਿੰਘ ਜੀ ਨੂੰ ਅੱਜ ਇੱਕ ਸੇਵਾ ਵੀ ਦੇਣੀ ਹੈ। ਸੋ ਮੈਂ ਭਾਈ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਆਪਣੇ ਬਾਬਾ ਪਰਮਿੰਦਰ ਸਿੰਘ ਜੀ ਪਨੇਸਰ ਧਾਲੀਵਾਲ, ਉਹ ਵੀ ਆ ਜਾਣ, ਆਪ ਸਨਮਾਨ ਪ੍ਰਾਪਤ ਕਰਨ ਜੀ। ਮੱਖਣ ਸਿੰਘ ਭਰੀ।
ਸਰ ਜੀ, ਸੈਂਟਰ ਚ ਆ ਜਾਓ।
ਈਸ਼ਰ ਸਿੰਘ, ਦਰਸ਼ਨ ਸਿੰਘ ਦੇ ਦਿਓ।
ਸੰਗਤ ਜੀ ਨਾਲ ਸਾਰਿਆਂ ਨਾਲ ਜੁੜ ਕੇ ਉਹਨਾਂ ਦੀ ਸ਼ਤਾਬਦੀ ਨੂੰ ਮਨਾਉਣ ਦਾ। ਕੌਂਸਲ ਸਾਹਿਬ ਨਾਲ ਗੱਲ ਹੋਈ, ਅੰਮ੍ਰਿਤਸਰ ਤੋਂ ਲੈ ਕੇ ਤੇ ਦਿੱਲੀ ਤੱਕ ਇੱਕ ਨਗਰ ਕੀਰਤਨ ਦੇ ਰੂਪ ਦੇ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਲਾਲੋ ਜੀ ਦੇ ਜਨਮ ਦਿਹਾੜੇ ਤੇ ਸਮੂਹ ਸਾਧ ਸੰਗਤਾਂ ਵੱਲੋਂ, ਰਾਮਗੜ੍ਹੀਆ ਆਰਗੇਨਾਈਜੇਸ਼ਨ ਵੱਲੋਂ ਆਪ ਜੀ ਦੀ ਹਜ਼ੂਰੀ ਵਿੱਚ ਇਲਾਹੀ ਬਾਣੀ, ਪਵਿੱਤਰ ਬਾਣੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਰੱਖੇ ਗਏ। ਉਪਰੰਤ ਹਰ ਜਸ ਕੀਰਤਨ, ਵਿਚਾਰਾਂ ਕੀਤੀਆਂ ਗਈਆਂ। ਪਾਕ ਬਾਣੀ ਪੜ੍ਹਦਿਆਂ
ਵੱਡੇ ਵੀਰ, ਵੱਡੇ ਤਾਂ ਨਹੀਂ, ਮੈਂ ਬਰਾਬਰ ਦੇ ਹੀ ਹਾਂ।
ਹਾਂਜੀ।
ਤੇ ਇੱਕ ਤਾਂ ਨਾਮ ਮੈਨੂੰ ਉਹਨਾਂ ਦਾ ਪਤਾ।
ਠੀਕ ਹੈ ਸਰ।
ਇੰਡੀਆ, ਕਿਰਪਾ ਕਰਕੇ ਮੰਚ ਤੇ ਆਉਣ।
ਭਾਜੀ, ਤੁਸੀਂ ਵੀ ਇੱਧਰ ਦੇਖੋ, ਇੱਧਰ ਮੋਬਾਈਲ ਛੱਡ ਦਿਓ, ਇੱਧਰ ਦੇਖੋ।
ਹਰਦੀਪ ਸਿੰਘ ਜੀ
ਚਲੋ ਸਰ ਜੀ।
ਖਾਨ ਸਾਹਿਬ, ਮਾੜੇ ਇੱਧਰ
ਭਾਜੀ, ਭਾਜੀ, ਇਹ ਜਿਹੜੇ ਇੱਧਰ ਬੈਠੇ, ਇੱਧਰ ਪਿੱਠ ਕਰਕੇ।
ਸੋ ਨਿਹਾਲ।
ਸਰਦਾਰ ਨਛੱਤਰ ਸਿੰਘ ਜੀ ਭਰੀ, ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ। ਮੈਂ ਬੇਨਤੀ ਕਰਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਕਿਉਂਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਤਿਕਾਰ ਬਰਕਰਾਰ ਰੱਖਣਾ ਹੈ ਜੀ, ਉਧਰ ਨੂੰ ਆਪਣੀ।